ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਦੋ ਤਿੰਨ ਨੁਕਤੇ ਸਾਂਝੇ ਕਰਾਂਗੇ। ਇੱਕ ਤਾਂ ਜਿਹੜੇ ਕਿਸਾਨ ਵੀਰ NPK 13045 ਗੋਭ ਸਮੇਂ ਸਪਰੇਅ ਨਹੀਂ ਕਰ ਸਕੇ ਜਾਂ ਲੇਟ ਆਪਣੇ ਨਾਲ ਜਿਹੜੇ ਹੈਗੇ ਆ ਜੁੜੇ ਆ ਤੇ ਉਹਨਾਂ ਨੂੰ ਜਿਹੜੀ ਇਹਦੇ ਬਾਰੇ ਜਾਣਕਾਰੀ ਨਹੀਂ ਸੀ। ਦੂਸਰਾ, ਬੋਰਨ ਬਾਅਦ ਚੋਂ ਕਰ ਸਕਦੇ ਜਾਂ ਨਹੀਂ ਕਰ ਸਕਦੇ। ਇੱਕ ਹੈ ਕਿਤੇ ਕਿਤੇ ਜਿਹੜਾ ਹੈਗਾ Bacterial panicle blight ਜਾਂ ਬਲਾਈਟ ਦੀ ਸਮੱਸਿਆ, ਜਾਂ ਕਿਤੇ ਕਿਤੇ ਜਿਹੜੀ ਹੈਗੀ ਦਾਗੀ ਮੁੰਜਰ ਦੀ ਸਮੱਸਿਆ, ਜਿਹੜੀ ਕਿ ਇੱਕਸਾਰ ਹੁੰਦੀ ਹੈ। ਜਿਹੜੀ ਬਲਾਈਟ ਆ ਉਹ ਦੌਗੀਆਂ 'ਚ ਸ਼ੁਰੂ ਹੁੰਦੀ ਆ। ਉਹਦੇ ਵਾਸਤੇ ਆਪਾਂ ਕੀ ਕਰ ਸਕਦੇ ਹਾਂ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਸੋ ਜਿਹੜੇ ਕੋਈ ਨਵੇਂ ਕਿਸਾਨ ਵੀ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਕਿਸਾਨ ਵੀਰੋ, ਗੋਭ ਸਮੇਂ ਤੁਹਾਨੂੰ ਦੱਸਿਆ ਸੀ NPK 13045 spray ਕਰਨੀ ਆ ਨਸਾਰਾ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ, ਬਿਲਕੁਲ ਵੀ ਨਸਾਰਾ ਸ਼ੁਰੂ ਨਾ ਹੋਇਆ ਹੋਵੇ। NPK 13045 ਆਪਾਂ 1.5% ਤੱਕ ਸਪਰੇਅ ਕਰ ਸਕਦੇ ਹਾਂ। ਵੈਸੇ ਕਿੱਲੋ ਤੋਂ 1.5 ਕਿੱਲੋ, 125 ਤੋਂ 150 ਲੀਟਰ ਪਾਣੀ ਦੇ ਵਿੱਚ ਵਧੀਆ ਇਹਦੇ ਰਿਜ਼ਲਟ ਮਿਲਦੇ। ਓਵਰਡੋਜ਼ ਪਾਉਣ ਦੀ ਕੋਸ਼ਿਸ਼ ਨਾ ਕਰੋ। ਜੇ 200 ਲੀਟਰ ਪਾਣੀ ਲਾ ਸਕਦੇ ਹਾਂ ਸਪਰੇਅ ਵਾਸਤੇ, ਫਿਰ ਤੁਸੀਂ 2 ਤੋਂ 3 ਕਿੱਲੋ ਦੀ ਜਿਹੜੀ ਸਪਰੇਅ, 2.5-3 ਕਿੱਲੋ NPK 13045 ਕਰ ਸਕਦੇ। ਕੋਈ ਕਿਸਾਨ ਵੀਰ ਨੂੰ ਲੱਗਦਾ ਕਿ ਇਹ ਜਿਹੜੀ ਜੇ ਜ਼ਿਆਦਾ ਪਾਵਾਂਗੇ ਉਹਦਾ ਥੋੜ੍ਹਾ ਜਿਹਾ ਕੋਸਟਲੀ ਪੈ ਜਾਂਦਾ, ਸੋ ਇਸ ਕਰਕੇ ਤੁਸੀਂ ਕਿੱਲੋ 1.5 ਕਿੱਲੋ ਦੀ NPK spray ਗੋਭ ਸਮੇਂ ਕਰ ਸਕਦੇ ਆ। ਜ਼ਰੂਰਤ ਅਨੁਸਾਰ ਉੱਲੀ ਨਾਸ਼ਕ ਦੇ ਨਾਲ ਵੱਖ-ਵੱਖ ਘੋਲ ਬਣਾ ਕੇ ਤੇ ਕੰਪੈਟੀਬਿਲਟੀ ਹੈਗੀ ਇਹਦੀ NPK 13045 ਦੀ, ਉਹ ਕਰ ਸਕਦੇ ਆ। ਜਿਹੜੇ ਕਿਸਾਨ ਵੀਰ ਰਹਿ ਗਏ, ਤੁਸੀਂ ਕਿਸਾਨ ਵੀਰੋ ਇੱਦੋਂ ਅਗਲੀ ਸਪਰੇਅ ਨਸਾਰਾ ਹੋ ਲੈਣ ਦਿਓ, ਉਦੋਂ ਬਾਅਦ ਪੋਲੀਨੇਸ਼ਨ ਹੋ ਜਾਵੇ। ਮੁੰਜਰ ਦੇ ਵਿੱਚ ਜਦੋਂ ਦੁੱਧ ਭਰਨਾ ਸ਼ੁਰੂ ਹੁੰਦਾ ਤਾਂ ਉਦੋਂ ਬਾਅਦ ਮੁੰਜਰਾਂ ਥੱਲੇ ਨੂੰ ਝੁਕਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਹਿਲਾਂ ਮੁੰਜਰਾਂ ਸਿੱਧੀਆਂ ਹੁੰਦੀਆਂ, ਫਿਰ ਫਲਾਵਰਿੰਗ ਹੁੰਦੀ, ਫਿਰ ਮੁੰਜਰਾਂ ਹੌਲੀ ਹੌਲੀ ਝੁਕਣੀਆਂ ਸ਼ੁਰੂ ਹੁੰਦੀਆਂ। ਜਦੋਂ ਉਹਨਾਂ ਦੇ ਵਿੱਚ ਦੁੱਧ ਦਾ ਭਰਨਾ ਸ਼ੁਰੂ ਹੋ ਜਾਏ, ਮਤਲਬ ਮਿਲਕ ਸਟੇਜ ਆ ਜਾਵੇ, ਦਾਣਾ ਤੁਸੀਂ ਦੱਬ ਕੇ ਦੇਖੋਗੇ ਉਹਦੇ ਵਿੱਚੋਂ ਜਿਹੜਾ ਗਾੜ੍ਹਾ ਜਾਂ ਤਰਲ ਪਦਾਰਥ ਨਿਕਲਦਾ ਹੁੰਦਾ। ਉਦੋਂ ਬਾਅਦ ਜਿਹੜਾ ਹੌਲੀ ਹੌਲੀ ਉਹ ਜਿਹੜਾ ਲਿਕੁਇਡ ਆ ਉਹ ਸਖਤ ਹੋਣਾ ਸ਼ੁਰੂ ਹੁੰਦਾ, ਜਿਹੜੇ ਕਿ ਫੋਟੋਸਿੰਥੇਟਸ ਜਿਹਦਾ ਸ਼ੂਗਰਸ ਨੇ, ਪ੍ਰੋਟੀਨਸ ਨੇ, ਕਾਰਬੋਹਾਈਡਰੇਟਸ ਆ, ਉਹ ਜਿਹੜੇ ਹੈਗੇ ਆ ਦਾਣਾ ਬਣਾਉਣ 'ਚ ਮਦਦ ਕਰਦੇ ਆ, ਉਹ ਜਿਹੜੇ ਜਮ੍ਹਾਂ ਹੋ ਚੁੱਕੇ ਹੁੰਦੇ। ਉਦੋਂ ਬਾਅਦ ਸਖਤ ਹੋਣਾ ਹੁੰਦਾ ਦਾਣੇ ਨੇ। ਉਸ ਸਟੇਜ ਦੇ ਉੱਤੇ ਸਖਤ ਦਾਣਾ ਹੋਣ ਤੋਂ ਪਹਿਲਾਂ ਪਹਿਲਾਂ ਆਪਾਂ NPK 13045 1 kilo ਪ੍ਰਤੀ ਏਕੜ ਦੇ ਹਿਸਾਬ ਨਾਲ ਸਪਰੇਅ ਕਰ ਸਕਦੇ ਹਾਂ। ਉਸ ਟਾਈਮ 'ਤੇ ਆਪਾਂ ਬੋਰੋਨ ਬਿਲਕੁਲ ਨਹੀਂ ਵਰਤਣੀ। ਇਹ ਹੈਗਾ NPK ਬਾਰੇ। ਇੱਦੂ ਬਿਨਾਂ ਜਿੱਥੇ ਦੌਗੀਆਂ 'ਚ ਕਿਤੇ ਕਿਤੇ ਪੈਨੀਕਲ ਬਲਾਈਟ ਜਾਂ ਜਿਹੜੀ ਵੈਸੇ ਬਲਾਈਟ ਸ਼ੁਰੂ ਹੁੰਦੀ ਆ, ਉਸ ਸਟੇਜ ਦੇ ਉੱਤੇ ਤੁਸੀਂ ਕਾਪਰ ਆਕਸੀਕਲੋਰਾਈਡ ਦੀ ਜਗ੍ਹਾ ਕਾਪਰ ਹਾਈਡਰੋਕਸਾਈਡ, ਮਤਲਬ ਬਲਾਈਟ ਆਕਸੀ ਦੀ ਜਗ੍ਹਾ ਕਸਾਈਡ ਸਪਰੇਅ ਕਰਨਾ, ਕਾਪਰ ਹਾਈਡਰੋਕਸਾਈਡ ਉਹਦੀ ਸਪਰੇਅ ਕਰ ਸਕਦੇ ਆ। ਨਾਲ ਤੁਸੀਂ ਸਟ੍ਰੈਪਟੋਸਾਈਕਲਿਨ ਜਿਹੜਾ ਉਹਦੀ ਸਪਰੇਅ ਕਰ ਸਕਦੇ ਆ। ਇਹਦੇ ਨਾਲ ਜਿਹੜਾ ਹੈਗਾ ਤੁਹਾਨੂੰ ਇਸ ਰੋਗ ਤੋਂ ਨਿਜਾਤ ਮਿਲੂਗੀ। ਇਹਦੀ ਮੈਕਸੀਮਮ ਡੋਜ਼ ਅੱਧਾ ਕਿੱਲੋ ਕਾਪਰ ਹਾਈਡਰੋਕਸਾਈਡ ਦੀ 300 ਤੋਂ 500 ਗ੍ਰਾਮ ਤੁਸੀਂ ਜਦੋਂ ਨਸਾਰੇ ਤੋਂ ਬਾਅਦ ਕਰਨੀ ਸਪਰੇਅ ਉਦੋਂ ਕਰ ਸਕਦੇ ਹੋ। ਨਾਲ ਸਟ੍ਰੈਪਟੋਸਾਈਕਲਿਨ ਤੁਸੀਂ ਪਾ ਸਕਦੇ ਹੋ। ਜੇ ਬਲਾਈਟ ਦੀ ਸਮੱਸਿਆ ਹੈਗੀ ਹੈ, ਸ਼ੁਰੂ ਹੋ ਰਹੀ, ਤਾਂ 25 ਤੋਂ 30 ਗ੍ਰਾਮ, ਵੈਸੇ ਤੁਸੀਂ 12-13 ਗ੍ਰਾਮ ਤੱਕ ਪਾ ਸਕਦੇ ਹੋ ਜੇ ਤੁਹਾਨੂੰ ਲੱਗਦਾ ਕਿ ਰੋਗ ਸ਼ੁਰੂ ਹੋ ਸਕਦਾ।
ਫਿਰ ਇਹ ਤੋਂ ਬਿਨਾਂ ਜਿੱਥੇ ਕਿਤੇ ਫੰਗਸ ਕੰਪਲੈਕਸ, ਮਤਲਬ ਵੈਸੇ ਜਾਂ ਉੱਚ ਤਾਪਮਾਨ ਨਾਲ ਕਈ ਵਾਰ ਮੁੰਜਰਾਂ ਦੇ ਵਿੱਚ ਕੋਈ ਕੋਈ ਦਾਣੇ ਜਿਹੜੇ ਹੈਗੇ ਦਾਗੀ ਹੋਣੇ ਲੱਗ ਪੈਂਦੇ ਇੱਕ ਸਾਰ ਖੇਤ ਦੇ ਵਿੱਚ, ਮਤਲਬ ਮੁੰਜਰ ਦੇ ਵਿੱਚ 1, 2, 4, 5 ਦਾਣੇ ਜਿਹੜੇ ਹੈਗੇ ਦਾਗੀ ਹੁੰਦੇ, ਮੁੰਜਰ ਜਾਣੀ ਕਿ ਡਰਟੀ ਪੈਨੀਕਲ ਕਹਿ ਦਈਏ, ਫੰਗਸ ਕੰਪਲੈਕਸ ਨਾਲ ਜਿਹੜਾ ਕਿ ਹੁੰਦਾ, ਮੁੰਜਰ ਥੋੜ੍ਹੀ ਜਿਹੀ ਦਾਗੀ ਹੋ ਜਾਂਦੀ। ਉਹਦੇ ਵਿੱਚ ਆਪਾਂ ਇੱਕ ਜਿਹੜਾ ਹੈਗਾ ਟੈਬੂਕੋਨਾਜ਼ੋਲ ਟੈਕਨੀਕਲ, ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ 200 ml ਪ੍ਰਤੀ ਏਕੜ। ਕਰਨੀ ਆਪਾਂ ਉਦੋਂ ਹੀ ਆ ਜਦੋਂ ਫਲਾਵਰਿੰਗ ਕੰਪਲੀਟ ਹੋ ਗਈ ਮਿਲਕ ਸਟੇਜ 'ਤੇ, ਕਿਉਂਕਿ ਜਿਵੇਂ ਜਿਵੇਂ ਲੇਟ ਹੋਵਾਂਗੇ ਬਹੁਤਾ ਆਪਾਂ ਨੂੰ ਰਿਜ਼ਲਟ ਉਹਦਾ ਨਹੀਂ ਮਿਲੂਗਾ। ਮਿਲਕ ਸਟੇਜ ਦੇ ਉੱਤੇ ਆਪਾਂ ਜਿਹੜੀ ਹੈਗੀ ਟੈਬੂਕੋਨਾਜ਼ੋਲ ਫੋਲੀਕਿਓਰ ਪ੍ਰਤੀ ਏਕੜ ਦੇ ਹਿਸਾਬ ਨਾਲ 200 ml ਪ੍ਰਤੀ ਏਕੜ ਦੀ ਸਪਰੇਅ ਕਰ ਸਕਦੇ ਹਾਂ। ਕੋਈ ਕਿਸਾਨ ਵੀਰ ਗੋਭ ਸਮੇਂ ਜਿਹੜਾ ਹੈਗਾ ਕਹਿੰਦੇ ਕਿ ਅਸੀਂ ਜੀ ਨੋਰਮਲ ਟੈਕਨੀਕਲ ਪਾਉਣਾ ਅਤੇ ਇਹ ਤੋਂ ਬਾਅਦ ਨਸਾਰੇ ਸਮੇਂ ਜਦੋਂ ਮਿਲਕ ਸਟੇਜ 'ਤੇ ਤੁਸੀਂ ਜਿਹੜੀ ਹੈਗੀ ਹੈ ਯੋਕਸੀ ਪਲੱਸ ਟੈਬੂਕੋਨਾਜ਼ੋਲ ਜਾਂ ਟਰਾਈਫਲੋਕਸੀ ਟੈਬੂਕੋਨਾਜ਼ੋਲ ਨਟੀਵੋ ਐਮੀਸਟਾਰ ਕਰਨ ਲੱਗ ਪੈਂਦੇ, ਜੇ ਗੋਭ ਸਮੇਂ ਇਹਨਾਂ ਨੂੰ ਕਰੋ ਤਾਂ ਇਹਦਾ ਤੁਹਾਨੂੰ ਬੈਸਟ ਰਿਜ਼ਲਟ ਮਿਲੂ। ਉਦੋਂ ਬਾਅਦ ਤੁਸੀਂ ਇਕੱਲਾ ਟੈਬੂਕੋਨਾਜ਼ੋਲ ਵੀ ਕਰ ਦੋਗੇ ਤਾਂ ਬਹੁਤ ਵਧੀਆ ਜਿਹੜਾ ਹੈਗਾ ਇਹਦਾ ਰਿਜ਼ਲਟ ਮਿਲਦਾ। ਦਾਣੇ ਦੀ ਕੁਆਲਿਟੀ, ਦਾਣੇ ਦੀ ਚਮਕ ਅਤੇ ਦੇਖਣ ਦੇ ਵਿੱਚ ਜਿਹੜੀਆਂ ਹੈਗੀਆਂ ਮੁੰਜਰਾਂ ਜਿਹੜੀਆਂ ਹੈਗੀਆਂ ਕੁਛ ਹੱਦ ਤੱਕ ਜਿਹੜੇ ਦਾਣੇ ਦਾਗੀ ਹੋਏ ਹੁੰਦੇ ਉਹ ਘੱਟ ਜਾਂਦੇ ਆ। ਜਿਹੜੇ ਵਿੱਚ ਫੋਕ ਪਈ ਹੁੰਦੀ ਆ ਉੱਚ ਤਾਪਮਾਨ ਦੇ ਨਾਲ, ਜੇ ਮਤਲਬ ਜਿਹਦੇ ਵਿੱਚ ਦਾਣਾ ਬਣਿਆ ਹੀ ਨਹੀਂ ਗਾ, ਉਹ ਤਾਂ ਜਿਹੜਾ ਹੈਗਾ ਸਪਾਈਕਲੇਟਸ ਖਾਲੀ ਹੁੰਦੇ ਆ, ਉਹਨਾਂ ਦੇ ਵਿੱਚ ਤਾਂ ਕੋਈ ਇਹਦੇ ਨਾਲ ਆਪਾਂ ਨੂੰ ਬਹੁਤਾ ਵਧੀਆ ਰਿਜ਼ਲਟ ਨਹੀਂ ਮਿਲਣਾ। ਪਰ ਜਿੱਥੇ ਕਿਤੇ ਮੁੰਜਰ ਆਪਾਂ ਨੂੰ ਲੱਗਦਾ ਕਿ ਦਾਗੀ ਹੋਣ ਦੀ ਸਮੱਸਿਆ, ਉੱਥੇ ਤੁਸੀਂ ਟੈਬੂਕੋਨਾਜ਼ੋਲ ਕਰ ਸਕਦੇ ਹੋ। ਜੇ ਕਿਸਾਨ ਵੀਰ ਜਿਹੜੇ ਨੈਟੀਵੋ ਕਰਨੀ ਚਾਹੁੰਦੇ ਆ, ਉਹ ਤੁਸੀਂ ਕਰ ਸਕਦੇ ਹੋ। ਜ਼ਰੂਰਤ ਦੇ ਅਨੁਸਾਰ, ਆਪਣੇ ਆਪਣੇ ਖੇਤ ਦੇ ਅਨੁਸਾਰ ਤੁਸੀਂ ਫਸਲ ਦੀ ਕੰਡੀਸ਼ਨ ਦੇਖ ਕੇ ਉਹਦੇ ਵਿੱਚ ਤੁਸੀਂ ਜਿਹੜੀ ਇਹ ਸਪਰੇਅ ਕਰਨੀ ਹੈ। NPK 1 kilo ਜੇ ਤੁਸੀਂ ਕਰਨਾ, ਨਾਲ ਤੁਸੀਂ ਉੱਲੀ ਨਾਸ਼ਕ ਪਾਉਣਾ, ਉਹ ਕਰ ਸਕਦੇ ਆ। ਪਰ ਜੇ ਕੋਪਰ ਹਾਈਡਰੋਕਸਾਈਡ ਸਪਰੇਅ ਕਰਨੀ ਆ ਤਾਂ ਉਹ ਤੁਸੀਂ ਮਿਕਸ ਨਹੀਂ ਕਰਨਾ ਕਿਸਾਨ ਵੀਰੋ, ਉਹਦੀ ਤੁਹਾਨੂੰ ਇਕੱਲੀ ਸਪਰੇਅ ਕਰਨੀ ਪਊਗੀ। ਇਹ ਤੋਂ ਬਾਅਦ ਜਿਹੜਾ ਆਉਣ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਜਿਹੜਾ ਹੈ ਬਲਾਸਟ ਦੀ ਸਮੱਸਿਆ, ਕਿਉਂਕਿ ਬਾਸਮਤੀ ਅਜੇ ਨਸਾਰੇ 'ਤੇ ਆਉਣਾ, ਅਤੇ ਇਹ ਤੋਂ ਇਲਾਵਾ ਜਿਹੜਾ ਹੈਗਾ ਇੱਕ ਦੋ ਹੋਰ ਸਮੱਸਿਆਵਾਂ ਦਾ ਕਿਸਾਨ ਜ਼ਿਕਰ ਕਰਦੇ ਹੁੰਦੇ, ਹਰੇ ਟਿੱਡਾ ਜਿਹੜਾ ਕਿ ਹਰਬੀਵੋਰਸ ਹੈ ਅਤੇ ਹਰਾ ਜਿਹੜਾ ਹੈਗਾ ਮਾਦਾ ਪੱਤਿਆਂ ਦਾ ਖਾਂਦਾ, ਖਾਸ ਤੌਰ 'ਤੇ ਨੀਮ ਪਹਾੜੀ ਇਲਾਕਿਆਂ ਦੇ ਵਿੱਚ ਇਹਦੀ ਸਮੱਸਿਆ ਆਉਂਦੀ ਹੈ। ਸੋ ਉਹਦੇ ਬਾਰੇ ਮੈਂ ਤੁਹਾਡੇ ਨਾਲ ਜਾਣਕਾਰੀ ਆਉਣ ਵਾਲੀਆਂ ਵੀਡੀਓ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਹੀ ਜਿਹੜੀਆਂ ਮੈਂ ਜਾਣਕਾਰੀ ਤੁਹਾਡੇ ਨਾਲ ਇਹ ਸਾਂਝੀ ਕਰ ਦੂੰਗਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਚੈਨਲ ਨਾਲ ਲਗਾਤਾਰ ਜੁੜੇ ਰਹਿਣ ਵਾਸਤੇ ਅਤੇ ਇੰਨਾ ਮਾਣ ਸਤਿਕਾਰ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।